ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ। ਸੋ ਅੱਜ ਗੱਲ ਕਰਨੀ ਆ ਜੀ ਅਮੀਰ ਬੰਦਿਆਂ ਦੇ ਬਾਰੇ। ਕਿਹੜੇ ਹੁੰਦੇ ਨੇ ਅਮੀਰ ਬੰਦੇ? ਅਮੀਰ ਲਫ਼ਜ਼ ਸੁਣ ਕੇ ਤੁਹਾਡੇ ਦਿਮਾਗ ਦੇ ਵਿੱਚ ਇੱਕੋ ਚੀਜ਼ ਆਈ ਹੋਣੀ ਆ, ਉਹ ਆ ਜੀ ਪੈਸਾ। ਕਿ ਜਿਹੜੇ ਬੰਦੇ ਕੋਲ ਬਹੁਤ ਸਾਰਾ ਪੈਸਾ ਵਾ ਉਹ ਅਮੀਰ ਆ। ਇਹੋ ਜਿਹੇ ਅਮੀਰਾਂ ਨੂੰ ਪੁੱਛ ਕੇ ਦੇਖਿਓ ਕਿ ਉਹਨਾਂ ਨੇ ਕਦੇ ਅਮੀਰਾਂ ਵਾਲੀ ਫੀਲਿੰਗ ਲਈ ਆ। ਪੈਸਾ ਜ਼ਰੂਰੀ ਆ ਜ਼ਿੰਦਗੀ ਜਿਉਣ ਦੇ ਲਈ। ਮੈਂ ਕਦੇ ਵੀ ਨਹੀਂ ਮੁੱਕਰਦਾ ਕਿ ਪੈਸਾ ਨਾ ਕਮਾਓ, ਬਹੁਤ ਸਾਰਾ ਪੈਸਾ ਕਮਾਓ, ਪਰ ਪੈਸੇ ਦੇ ਨਾਲ ਨਾਲ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ ਜਿਹੜੀਆਂ ਮੈਂ ਅੱਗੇ ਗੱਲ ਕਰੂੰਗਾ। ਤਿੰਨ ਸੱਸੇ ਆ ਜਿਹੜੇ, ਉਹਨਾਂ ਬਾਰੇ ਗੱਲ ਕਰਨੀ ਆ। ਜੇ ਪੈਸੇ ਦੇ ਨਾਲ ਨਾਲ ਜ਼ਿੰਦਗੀ 'ਚ ਇਹ ਤਿੰਨ ਚੀਜ਼ਾਂ ਨੇ ਤਾਂ ਤੁਸੀਂ ਪਰਫੈਕਟ ਜ਼ਿੰਦਗੀ ਜੀ ਰਹੇ ਹੋ, ਤੁਸੀਂ ਪਰਫੈਕਟ ਇਨਸਾਨ ਹੋ ਦੁਨੀਆ ਦੇ ਉੱਤੇ, ਫਿਰ ਤੁਹਾਨੂੰ ਅਮੀਰ ਵਾਕਈ ਕਿਹਾ ਜਾ ਸਕਦਾ। ਸੋ ਕਿਹੜੇ ਨੇ ਜੀ ਉਹ ਤਿੰਨ ਸੱਸੇ, ਤਿੰਨ ਚੀਜ਼ਾਂ? ਆਜੋ ਕਰਦੇ ਹਾਂ ਫਿਰ ਗੱਲਬਾਤ। ਪਹਿਲਾ ਸੱਸਾ ਜੀ ਸਮਾਂ। ਜੇ ਤੁਹਾਡੇ ਕੋਲ ਸਮਾਂ ਹੈਗਾ ਆਪਣੇ ਪਰਿਵਾਰ ਦੇ ਲਈ, ਆਪਣੇ ਰਿਸ਼ਤੇਦਾਰਾਂ ਦੇ ਲਈ, ਆਪਣੇ ਆਪ ਦੇ ਲਈ, ਫਿਰ ਤੁਸੀਂ ਅਮੀਰ ਹੋ। ਤੁਹਾਡੀ ਜ਼ਿੰਦਗੀ ਇੱਦਾਂ ਦੀ ਆ ਕਿ ਇੱਕ ਐਤਵਾਰ ਦਾ ਦਿਨ ਵੀ ਤੁਸੀਂ ਆਪਣੇ ਪਰਿਵਾਰ ਨੂੰ ਨਹੀਂ ਦੇ ਰਹੇ, ਸਿਰਫ ਕੰਮ, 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 ਸਿਰਫ ਕੰਮ ਦਾ ਪ੍ਰੈਸ਼ਰ। ਇਹੋ ਜਿਹੀ ਤੁਸੀਂ ਜੌਬ ਕਰ ਰਹੇ ਹੋ, ਇਹੋ ਜਿਹਾ ਤੁਸੀਂ ਬਿਜ਼ਨਸ ਕਰ ਰਹੇ ਹੋ। ਮੈਂ ਇੱਕ ਪੋਡਕਾਸਟ ਸੁਣਿਆ, ਕੋਈ ਪ੍ਰੋਫੈਸਰ ਸਾਹਿਬ ਸੀ, ਨਾਮ ਨਹੀਂ ਮੈਨੂੰ ਚੇਤੇ, ਅਤੇ ਉਹਨਾਂ ਨੇ ਇੱਕ ਬੜੀ ਸੋਹਣੀ ਗੱਲਬਾਤ ਕਹੀ ਕਿ ਜਿਨ੍ਹਾਂ ਦੇ ਕੰਮ ਬਹੁਤ ਚੱਲਦੇ ਆ ਨਾ ਦੁਕਾਨਦਾਰਾਂ ਦੇ, ਅਤੇ ਉਹ ਸਾਰਾ ਦਿਨ ਜਿਹੜੇ 6 ਦਿਨ ਹੁੰਦੇ ਨੇ ਲਾ ਲਓ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਉਹ ਤਾਂ ਕੰਮ ਕਰਦੇ ਨੇ, ਇੱਕ ਐਤਵਾਰ ਵੀ ਉਹ ਦੁਕਾਨ ਬੰਦ ਨਹੀਂ ਕਰਦੇ। ਐਤਵਾਰ ਨੂੰ ਵੀ ਰਾਤ ਨੂੰ 9-10 ਵਜੇ ਤੱਕ ਦੁਕਾਨ ਖੁੱਲ੍ਹੀ ਆ ਅਤੇ ਸੋਮਵਾਰ ਨੂੰ ਫੇਰ ਸਵੇਰੇ ਉਹਨਾਂ ਨੇ 8-9 ਵਜੇ ਦੁਕਾਨ ਖੋਲ੍ਹ ਲੈਣੀ ਆ। ਉਹ ਜ਼ਿੰਦਗੀ ਜਿਉ ਨਹੀਂ ਰਹੇ। ਫਿਰ ਤਾਂ ਉਹ ਬਸ ਇੱਕ ਜ਼ਿੰਦਗੀ ਵਾਕਈ ਕੱਢ ਹੀ ਰਹੇ ਨੇ ਕਿ ਪੈਸਾ ਉਹਨਾਂ ਲਈ ਮੇਨ ਹੋ ਗਿਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਇੱਦਾਂ ਦੁਕਾਨਾਂ ਬੰਦ ਕਰ ਦਿਓ ਐਤਵਾਰ ਨੂੰ ਜਾਂ ਐਤਵਾਰ ਨੂੰ ਕੰਮ ਕਾਜ ਨਾ ਕਰੋ, ਪਰ ਮੈਨੇਜ ਇਹ ਹਿਸਾਬ ਨਾਲ ਕਰਨਾ ਚਾਹੀਦਾ ਕਿ ਆਪਾਂ ਸਾਰਿਆਂ ਨੂੰ ਬੈਲੈਂਸ ਰੱਖ ਸਕੀਏ, ਪਰਿਵਾਰ ਨੂੰ ਵੀ, ਰਿਸ਼ਤੇਦਾਰਾਂ ਨੂੰ ਵੀ, ਕੰਮ ਨੂੰ ਵੀ। ਕਰਦੇ ਆ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਦੇਖੇ ਆ ਜਿਹੜੇ ਕੰਮ ਵੀ ਪ੍ਰੋਪਰ ਕਰਦੇ ਨੇ ਅਤੇ ਕੰਮ ਦੇ ਨਾਲ ਨਾਲ ਫੈਮਿਲੀ ਨੂੰ ਵੀ ਸਮਾਂ ਪੂਰਾ ਦਿੰਦੇ ਨੇ। ਸੋ ਇਹ ਕੁਝ ਬੰਦੇ 'ਤੇ ਡਿਪੈਂਡ ਆ। ਕੁਝ ਬੰਦਿਆਂ ਕੋਲ ਬਹਾਨੇ ਨੇ ਕਿ ਸਮਾਂ ਹੀ ਨਹੀਂ ਆ ਜੀ ਸਾਡੇ ਕੋਲ ਤਾਂ ਸਮਾਂ। ਕਹਿੰਦੇ ਆ ਨਾ, ਇੱਕ ਗਾਣਾ ਵੀ ਸੀਗਾ, ਕਿਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਤਾਂ ਕੱਢਣਾ ਪੈਂਦਾ ਹੈ। ਸੋ ਇਹ ਸਾਰਾ ਕੁਝ ਸਾਡੇ ਹੱਥ ਆ। ਜੇ ਤੁਸੀਂ ਆਪਣੇ ਆਪ ਲਈ, ਆਪਣੇ ਆਪ ਨੂੰ ਖੁਸ਼ੀ ਦੇਣ ਲਈ ਸਮਾਂ ਕੱਢ ਸਕਦੇ ਹੋ, ਆਪਣੇ ਪਰਿਵਾਰ ਨੂੰ ਖੁਸ਼ੀ ਦੇਣ ਲਈ ਸਮਾਂ ਕੱਢ ਸਕਦੇ ਹੋ, ਫਿਰ ਤੁਸੀਂ ਵਾਕਈ ਅਮੀਰ ਹੋ। ਬਹੁਤ ਸਾਰੇ ਪ੍ਰੋਫੈਸ਼ਨ ਇਹੋ ਜਿਹੇ ਨੇ, ਜਿੱਦਾਂ ਡਾਕਟਰ ਹੋ ਗਏ ਜਾਂ ਕੋਈ ਵੀ ਪ੍ਰੋਫੈਸ਼ਨ ਇਹੋ ਜਿਹਾ ਜਿਹੜਾ ਬਹੁਤ ਬਿਜ਼ੀ ਆ, ਤਾਂ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਸਮੇਂ ਦੀ ਕੀ ਵੈਲਿਊ ਆ।
ਇੱਕ ਤਰ੍ਹਾਂ ਦੀ ਡਾਕਟਰ ਸੇਵਾ ਕਰਦੇ ਨੇ। ਮੈਂ ਇੱਕ ਡਾਕਟਰ ਨੂੰ ਜਾਣਦਾ ਕਿ ਰਾਤ ਨੂੰ ਜੀ 1-2 ਵਜੇ ਤੱਕ ਪੇਸ਼ੈਂਟ ਦੇਖਦਾ, ਸਵੇਰੇ 7-8 ਵਜੇ ਆ ਕੇ ਉਹ ਫੇਰ ਆਪਣੀ ਸੀਟ ਦੇ ਉੱਤੇ ਬੈਠਾ ਹੁੰਦਾ, ਉਹਦੇ ਕੋਲ ਵਿਹਲ ਹੀ ਨਹੀਂ ਆ, ਨਾ ਉਹ ਕਿਤੇ ਘੁੰਮਣ ਜਾਂਦਾ, ਕਦੇ ਉਹਦੀ ਛੁੱਟੀ ਨਹੀਂ ਹੁੰਦੀ ਹੌਸਪੀਟਲ ਤੋਂ, ਨਾ ਉਹ ਕੋਈ ਟ੍ਰਿਪ ਲਾਉਂਦਾ ਬਾਹਰ ਦਾ, ਬਸ ਸਾਰਾ ਦਿਨ ਪੇਸ਼ੈਂਟ ਪੇਸ਼ੈਂਟ ਪੇਸ਼ੈਂਟ। ਲੋਕ ਕਹਿੰਦੇ ਆ ਕਿ ਪੈਸਾ ਹੀ ਬਹੁਤ ਛਾਪਣ ਲੱਗਿਆ ਹੋਇਆ, ਪਰ ਉਹਨੂੰ ਪੁੱਛ ਕੇ ਦੇਖਿਓ ਕਿ ਉਹ ਪੈਸੇ ਦਾ ਮਜ਼ਾ ਲੈ ਪਾ ਰਿਹਾ ਜਿਹੜਾ ਉਹ ਕਮਾ ਰਿਹਾ, ਵੀ ਉਹਨੂੰ ਉਹ ਆਪਣੇ ਆਪ 'ਤੇ ਖਰਚਣ ਦਾ ਸਮਾਂ ਹੈਗਾ ਉਹਦੇ ਕੋਲ? ਨਹੀਂ ਹੈਗਾ। ਸੋ ਖੁਸ਼ਕਿਸਮਤ ਉਹ ਨਹੀਂ, ਖੁਸ਼ਕਿਸਮਤ ਤੁਸੀਂ ਹੋ ਜੇ ਤੁਸੀਂ ਆਪਣੇ ਆਪ ਲਈ ਸਮਾਂ ਕੱਢਦੇ ਹੋ, ਪਰਿਵਾਰ ਲਈ ਸਮਾਂ ਕੱਢਦੇ ਹੋ। ਦੂਜਾ ਸੱਸਾ ਸਿਹਤ। ਜੇ ਤੁਹਾਡੀ ਸਿਹਤ ਚੰਗੀ ਆ, ਮੈਂ ਕਹਿੰਦਾ ਜੀ ਸਭ ਤੋਂ ਵੱਡਾ ਖਜ਼ਾਨਾ ਵਾ ਤੁਹਾਡਾ, ਸਭ ਤੋਂ ਜਿਹੜੀ ਵੱਡੀ ਅਮੀਰੀ ਤੁਹਾਡੀ ਸਿਹਤ ਆ, ਤੁਹਾਡੀ ਤੰਦਰੁਸਤੀ ਹੈ, ਇਸ ਤੋਂ ਉੱਤੇ ਕੁਝ ਵੀ ਨਹੀਂ। ਤੁਸੀਂ ਕਰੋੜਪਤੀ ਹੋ, ਤੁਸੀਂ ਅਰਬਪਤੀ ਹੋ, ਖਰਬਪਤੀ ਹੋ, ਜੇ ਤੁਹਾਡੀ ਸਿਹਤ ਨਹੀਂ ਠੀਕ ਤਾਂ ਫਿਰ ਉਹ ਪੈਸਾ ਕਿਸੇ ਕੰਮ ਨਹੀਂ ਆਉਂਦਾ। ਬਹੁਤ ਸਾਰੀਆਂ ਉਦਾਹਰਨਾਂ ਤੁਸੀਂ ਇਸ ਜਹਾਨ 'ਤੇ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਪੈਸਾ ਬਹੁਤ ਕਮਾਇਆ ਪਰ ਆਪਣੇ ਆਖਰੀ ਸਮੇਂ 'ਤੇ ਉਹ ਪੈਸਾ ਉਹਨਾਂ ਦੀ ਜਾਨ ਨਹੀਂ ਬਚਾ ਸਕਿਆ। ਕਿਸੇ ਨੂੰ ਕੋਈ ਬਿਮਾਰੀ ਹੋਈ, ਕਿਸੇ ਦਾ ਕੋਈ ਐਕਸੀਡੈਂਟ ਹੋਇਆ ਜਾਂ ਕੋਈ ਵੀ ਇਹੋ ਜਿਹੀ ਕੁਦਰਤੀ ਆਫਤ ਉਹਨਾਂ 'ਤੇ ਆਈ ਕਿ ਪੈਸਾ ਬਹੁਤ ਸੀ ਪਰ ਉਹ ਪੈਸਾ ਉਹਨਾਂ ਦੀ ਜਿਹੜਾ ਜਾਨ ਬਚਾਉਣ ਦੇ ਕੰਮ ਨਹੀਂ ਆ ਸਕਿਆ। ਸੋ ਸਿਹਤ ਸਭ ਤੋਂ ਕੀਮਤੀ ਆ। ਜਿਹਦੇ ਕੋਲ ਸਿਹਤ ਦਾ ਖਜ਼ਾਨਾ ਵਾ ਉਹ ਬੰਦਾ ਅਮੀਰ ਆ। ਸਾਡੇ ਕੋਈ ਨੋਨ ਸੀਗਾ ਜੀ, ਉਹਨੇ ਆਪਣੀ ਹੱਡ ਬੀਤੀ ਦੱਸੀ, ਕਾਫੀ ਦੇਰ ਬਾਅਦ ਮਿਲਿਆ, ਉਹਨੇ ਬਹੁਤ ਥੋੜ੍ਹਾ ਜਿਹਾ ਪਿਛਲੇ ਦਿਨੀ ਮਾੜਾ ਸਮਾਂ ਦੇਖਿਆ ਕਿ ਉਹਨੇ ਹਾਰਟ 'ਚ ਕੋਈ ਪ੍ਰੋਬਲਮ ਆਈ, ਸਟੰਟ ਪੈ ਗਿਆ। ਉਹਨੂੰ ਜਦੋਂ ਇਹ ਸਾਰੀ ਕਹਾਣੀ ਪੁੱਛੀ, ਕਹਿੰਦਾ ਮੈਂ ਪਹਿਲਾਂ ਸਿਹਤ ਦਾ ਖਿਆਲ ਹੀ ਨਹੀਂ ਰੱਖਿਆ, ਵੀ ਕੋਈ ਆਉਣ ਦਾ ਸਮਾਂ ਨਹੀਂ, ਕੋਈ ਖਾਣ ਪੀਣ ਦਾ ਸਮਾਂ ਨਹੀਂ, ਕੰਮ ਦੀ ਜਿੱਦਾਂ ਮੈਂ ਪਹਿਲੇ ਪੁਆਇੰਟ 'ਚ ਗੱਲ ਕੀਤੀ ਆ, ਕੰਮ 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 ਹੀ ਕਰੀ ਜਾਣਾ ਸਾਰਾ ਦਿਨ, ਰਾਤ ਨੂੰ ਕਦੇ 12 ਵਜੇ ਰੋਟੀ ਖਾ ਰਹੇ ਹਾਂ, ਕਦੇ 1 ਵਜੇ ਰੋਟੀ ਖਾ ਰਹੇ ਹਾਂ, ਸਵੇਰੇ ਉੱਠਣ ਦਾ ਕੋਈ ਸਮਾਂ ਨਹੀਂ, ਸਵੇਰੇ ਬ੍ਰੇਕਫਾਸਟ ਦਾ ਕੋਈ ਸਮਾਂ ਨਹੀਂ। ਉਹਨੂੰ ਡਾਕਟਰ ਨੇ ਇਹ ਰੀਜ਼ਨ ਦੱਸਿਆ ਕਿ ਤੈਨੂੰ ਜੇ ਬਿਮਾਰੀ ਲੱਗੀ ਆ ਉਹਦਾ ਕਾਰਨ ਤੇਰਾ ਲਾਈਫ ਸਟਾਈਲ ਹੀ ਆ। ਸੋ ਫਾਇਦਾ ਕੀ ਹੋਇਆ? ਉਹ ਪੈਸਾ ਕਮਾਇਆ ਉਹਦੀ ਸਿਹਤ ਦੇ ਉੱਤੇ ਹੀ ਲੱਗਿਆ ਅਤੇ ਅੱਜ ਕਿੰਨੇ ਉਹਨੂੰ ਪਰਹੇਜ਼ ਨੇ, ਕਿੰਨੇ ਉਹਨੇ ਧਿਆਨ ਰੱਖਣੇ ਪੈਣੇ ਅੱਗੇ, ਜਿੰਨੀ ਵੀ ਜ਼ਿੰਦਗੀ ਆ ਉਹ ਜ਼ਿੰਦਗੀ ਭਰ ਦੇ ਪਰਹੇਜ਼ ਉਹਨੂੰ ਲੱਗ ਚੁੱਕੇ ਆ। ਸੋ ਹੁਣ ਫਾਇਦਾ ਹੋਇਆ ਕੋਈ? ਜੇ ਆਪਾਂ ਪਹਿਲਾਂ ਹੀ ਖਿਆਲ ਰੱਖ ਲਈਏ ਆਪਣੀ ਸਿਹਤ ਦਾ, ਅਤੇ ਆਪਾਂ ਜਿੱਦਾਂ ਮੈਂ ਕਿਹਾ ਮੈਨੇਜ ਕਰਨਾ ਆਪਣੇ ਹੱਥ ਆ, ਉਹ ਤੁਹਾਡੇ ਹੱਥ ਆ। ਸੋ ਜ਼ਰੂਰ ਆਪਣੀ ਜਿਹੜਾ ਹੈਲਥ ਕੌਂਸ਼ੀਅਸ ਬਣੀਏ, ਆਪਾਂ ਆਪੋ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੀਏ। ਤੀਜਾ ਸੱਸਾ ਜੀ, ਸਾਰੇ ਲੱਭਦੇ ਫਿਰਦੇ ਆ, ਲੱਭ ਨਹੀਂ ਰਿਹਾ। ਸਕੂਨ ਕਿੱਥੋਂ ਲੱਭੀਏ? ਕੋਈ ਪੈਸੇ 'ਚੋਂ ਲੱਭਦਾ ਫਿਰਦਾ ਹੈ, ਕੋਈ ਘੁੰਮ ਫਿਰ ਕੇ ਲੱਭਣਾ ਚਾਹੁੰਦਾ ਹੈ, ਟਰੈਵਲ ਕਰਕੇ ਲੱਭਣਾ ਚਾਹੁੰਦਾ ਹੈ, ਕੋਈ ਨਸ਼ੇ 'ਚੋਂ ਲੱਭਣਾ ਚਾਹੁੰਦਾ ਹੈ, ਪਰ ਮਿਲਦਾ ਨਹੀਂ, ਕਿਉਂਕਿ ਅਸੀਂ ਸਕੂਨ ਨੂੰ ਗਲਤ ਚੀਜ਼ਾਂ 'ਚੋਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਸਕੂਨ ਤਾਂ ਗੁਰੂ ਘਰ ਮਿਲੂਗਾ ਤੁਹਾਨੂੰ ਜਾ ਕੇ, ਜੇ ਸੱਚੇ ਦਿਲ ਨਾਲ ਜਾਓਗੇ, ਪਰਮਾਤਮਾ ਦੇ ਨਾਮ 'ਚੋਂ ਸਕੂਨ ਮਿਲੂਗਾ। ਪਰ ਅਸੀਂ ਕੀ ਕਰਦੇ ਹਾਂ ਕਿ ਵਪਾਰ ਵਧਾਈਏ ਆਪਣੇ, ਬਹੁਤ ਜ਼ਿਆਦਾ ਪੈਸਾ ਕਮਾ ਲਈਏ, ਸਕੂਨ ਆ ਜਾਊਗਾ, ਨਹੀਂ ਆਉਣਾ।
ਮੈਂ ਤਾਂ ਵੀਡੀਓ ਦੇ ਸ਼ੁਰੂਆਤ 'ਚ ਕਿਹਾ ਸੀ, ਪੈਸਾ ਕਮਾਉਣ 'ਤੇ ਜ਼ਰੂਰ ਆਪਣਾ ਤੁਸੀਂ ਫੋਕਸ ਰੱਖੋ, ਪੈਸਾ ਕਮਾਉਣਾ ਜ਼ਰੂਰੀ ਆ, ਪਰ ਸਬਰ ਆ ਜਿਹੜਾ ਨਾ, ਜਦੋਂ ਇਹ ਆ ਗਿਆ ਉਦੋਂ ਤੁਹਾਨੂੰ ਸਕੂਨ ਮਿਲੂਗਾ। ਜਿਹੜਾ ਸਬਰ ਹੀ ਨਹੀਂ ਆਉਂਦਾ ਆਪਾਂ ਨੂੰ, ਭਾਵੇਂ ਕਿਸੇ ਵੀ ਫੀਲਡ ਦੇ ਵਿੱਚ ਲਗਾ ਲਓ ਆਪਣੀਆਂ, ਜੇ ਆਪਾਂ ਕਹਿੰਦੇ ਹਾਂ ਸਾਡੇ ਕੋਲ ਨੌਕਰੀ ਨਹੀਂ ਹੈਗੀ, ਨੌਕਰੀ ਮਿਲ ਗਈ, ਤਨਖਾਹ ਘੱਟ ਆ ਯਾਰ, ਤਨਖਾਹ ਹੋਰ ਹੋ ਜੇ, ਪ੍ਰਮੋਸ਼ਨ ਹੋ ਜੇ, ਫਿਰ ਸਕੂਨ ਮਿਲ ਜੂਗਾ। ਪ੍ਰਮੋਸ਼ਨ ਵੀ ਹੋ ਗਈ ਅਤੇ ਫਿਰ ਵੀ ਸਕੂਨ ਨਹੀਂ ਮਿਲਿਆ, ਫਿਰ ਟੀਚਾ ਹੋਰ ਉੱਚਾ ਹੋ ਗਿਆ। ਮੈਂ ਕਹਿੰਦਾ ਵੀ ਰੱਬ ਨਾ ਜੋ ਤੁਸੀਂ ਮੰਗਦੇ ਹੋ ਸਭ ਕੁਝ ਦਿੰਦਾ ਰਹਿੰਦਾ, ਜੇ ਤੁਸੀਂ ਕਰਮ ਕਰਦੇ ਹੋ ਸੱਚੇ ਦਿਲ ਦੇ ਨਾਲ ਸਭ ਕੁਝ ਮਿਲ ਜਾਂਦਾ, ਪਰ ਸਾਨੂੰ ਸਬਰ ਨਹੀਂ ਆਉਂਦਾ। ਅਸੀਂ ਆਪਣੇ ਟੀਚੇ ਵੱਡੇ ਕਰ ਕਰਕੇ ਸਕੂਨ ਗਵਾ ਲੈਂਦੇ ਹਾਂ। ਕੋਈ ਬਾਹਰ ਗਿਆ ਵਾ ਤਾਂ ਉਹਨੂੰ ਲੱਗਦਾ ਮੇਰਾ ਬੱਚਾ ਵਾ ਜਿਹੜਾ ਬਾਹਰ ਚੱਲ ਜਾਵੇ ਤਾਂ ਸਕੂਨ ਮਿਲ ਜੂ, ਬਾਹਰ ਚਲਾ ਗਿਆ, ਹੁਣ ਇਹਨੂੰ ਨੌਕਰੀ ਮਿਲ ਜੇ ਸਕੂਨ ਮਿਲ ਜੂ, ਫਿਰ ਨੌਕਰੀ ਵੀ ਮਿਲ ਗਈ, ਹੁਣ ਇਹ ਪੱਕਾ ਹੋ ਜੇ ਸਕੂਨ ਮਿਲ ਜੂ, ਪੱਕਾ ਵੀ ਹੋ ਗਿਆ, ਆਪਣਾ ਘਰ ਲੈ ਲਵੇ ਹੁਣ ਫਿਰ ਸਕੂਨ ਮਿਲ ਜੂ, ਘਰ ਵੀ ਲੈ ਲਿਆ, ਹੁਣ ਕਿਸ਼ਤਾਂ ਲਹਿ ਜਾਣ ਇਹਦੀਆਂ ਫਿਰ ਸਕੂਨ ਮਿਲ ਜੂ। ਫਿਰ ਬਾਅਦ ਦੇ ਵਿੱਚ ਕਿਸ਼ਤਾਂ ਲਾ ਕੇ ਕੋਈ ਹੋਰ ਉਹਦੇ ਜਵਾਕਾਂ ਦੀ ਟੈਨਸ਼ਨ ਸ਼ੁਰੂ ਹੋ ਜੂਗੀ। ਕਦੇ ਰੁਕਣੀਆਂ ਟੈਨਸ਼ਨਾਂ, ਕਦੇ ਨਹੀਂ ਰੁਕਣੀਆਂ। ਸੋ ਅੱਜ ਚੋਂ ਸਕੂਨ ਜਿਹੜਾ ਉਹ ਲੱਭਣ ਦੀ ਕੋਸ਼ਿਸ਼ ਕਰੋ। ਜਿਹੜੀ ਜ਼ਿੰਦਗੀ ਤੁਸੀਂ ਅੱਜ ਜੀ ਰਹੇ ਹੋ, ਜੇ ਇਹ ਸਕੂਨ ਵਾਲੀ ਆ ਤਾਂ ਤੁਸੀਂ ਸਭ ਤੋਂ ਅਮੀਰ ਬੰਦੇ ਹੋ। ਸੋ ਇਹ ਸੀਗੇ ਜੀ ਤਿੰਨ ਸੱਸੇ ਜਿਹੜੇ ਤੁਹਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ ਹੋਣੇ। ਸੱਸੇ ਦੇ ਵਿੱਚ ਸਬਰ ਵੀ ਲਗਾ ਸਕਦੇ ਹੋ, ਸਕੂਨ, ਸਬਰ, ਅਤੇ ਇੱਕ ਇਹ ਵੀ ਸੱਸਾ ਐਡ ਕਰ ਲਓ, ਚੌਥਾ ਸੱਸਾ ਸਬਰ। ਅਤੇ ਜ਼ਰੂਰ ਜੀ ਇਹਨਾਂ ਗੱਲਾਂ 'ਤੇ ਗੌਰ ਕਰਨ ਦੀ ਕੋਸ਼ਿਸ਼ ਕਰਿਓ ਅਤੇ ਕਿੱਦਾਂ ਲੱਗੀ ਗੱਲਬਾਤ ਇਹ ਵੀ ਮੈਨੂੰ ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਕੇ। ਅਤੇ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਕੋਈ ਹੋਰ ਨਵਾਂ ਵਿਸ਼ਾ ਲੈ ਕੇ।